ਕੀ ਨਾਮ ਤੇ ਕਿਥੇ ਰਹਿੰਦੇ ਹੋ ਬਲ ਤੁਸੀਂ ਵੀਰ ਜੀ ਮੇਰਾ ਨਾਮ ਕਰਮਜੀਤ ਹੈ ਮੈਂ ਪ੍ਰੀਤਮ ਸਿੰਘ ਦੇ ਰਹਿਣ ਵਾਲੀ ਆ ਤੇ ਮੇਰੇ ਕੁਲਦੀਪ ਸਿੰਘ ਹਸਬੰਡ ਉਹਨਾਂ ਦਾ ਨਜਾਇਜ਼ ਸਬੰਧ ਫਰੀਦਕੋਟ ਦੇ ਰਹਿਣ ਵਾਲੀ ਔਰਤ ਸੀ ਪਰਮਜੀਤ ਕੌਰ ਉਹਨਾਂ ਨਾਲ ਸੀ ਉਹ ਵੀ ਮਤਲਬ ਗੱਲਬਾਤ ਕਰਦੇ ਸੀ ਮੈਂ ਉਹਨਾਂ ਨੂੰ ਰੋਕਦੀ ਰਹੀ ਆ ਕਿ ਤੁਸੀਂ ਇਹ ਕੰਮ ਨਾ ਕਰੋ ਆਪਣੇ ਧੀ ਪੁੱਤੋ ਵੀ ਮਤਲਬ ਗੱਭਰੂ ਉਹਨਾਂ ਤੇ ਵੀ ਅਸਰ ਮਾੜਾ ਪਊਗਾ ਇਹਨਾਂ ਨੇ ਮੇਰੇ ਕੁਐਸ਼ਨਾਂ ਮੰਨ ਨਹੀਂ ਉਸ ਤੋਂ ਬਾਅਦ ਇਹ ਸੀਜ਼ਨ ਲਾਉਣ ਗਏ ਚਲੇ ਚਲੋ ਮੈਂ ਕਿ ਹਟ ਜਾਣਗੇ ਇਹਨਾਂ ਨੇ ਸਾਰਾ ਪੈਸਾ ਉਹਨਾਂ ਨੂੰ ਖਵਾਤਾ ਘਰੇ ਸਾਨੂੰ ਕੋਈ ਖਰਚਾ ਨਹੀਂ ਦਿੱਤਾਗਾ ਉਹ ਖਰਚਾ ਦੇ ਕੇ ਉਸ ਤੋਂ ਬਾਅਦ ਫਿਰ ਜਿਨ੍ਹਾਂ ਨੇ 10000 ਰੁਪਿਆ ਪਵਾਇਆ ਫਿਰ ਉਸ ਤੋਂ ਬਾਅਦ ਕਿੰਨੀ ਮੈਨੂੰ ਹੋਰ ਪੈਸੇ ਚਾਹੀਦੇ ਆ ਉਹ ਇਹਨੇ ਮੁੜ ਕੇ ਇਥੇ ਐਲ.ਡੀ ਮੰਗੀ ਮੈਨੂੰ ਕਹਿੰਦੇ ਐਲ.ਡੀ ਦੇ ਮੈਨੂੰ ਤੇ ਮੈਂ ਇਹਨਾਂ ਦੀ ਗੱਲਬਾਤ ਸੁਣ ਲਈ ਉਹ ਪੈਸੇ ਮੰਗਦੀ ਆ ਐਲ.ਡੀ ਦੇ ਤੇ ਮੈਂ ਕਿ ਨਹੀਂ ਵੀ ਐਲ.ਡੀ ਵੀ ਤੇਰੀ ਤੇ ਘਰ ਵੀ ਤੇਰਾ ਬੱਚੇ ਵੀ ਤੇਰੇ ਤੂੰ ਨਹੀਂ ਕਿਤੇ ਨਹੀਂ ਲੈ ਕੇ ਜਾਣਾਗਾ ਤੂੰ ਮੈਨੂੰ ਦੱਸ ਕੀ ਆ ਇਹਨੇ ਉਸ ਤੋਂ ਬਾਅਦ ਮੈਨੂੰ ਕਹਿੰਦਾ ਤੂੰ ਨਹੀਂ ਉਹ ਦੇਣੀ ਨਾ ਤੇ ਮੈਨੂੰ ਤੇਰੇ ਗਹਿਣੇ ਵੇਚ ਕੇ ਮੈਂ ਆਉਂਗਾ ਤੇ ਮੈਨੂੰ ਪੈਸੇ ਚਾਹੀਦੇ ਆ ਉਹ ਜਨਾਨੀ ਕਹਿੰਦੀ ਮੈਨੂੰ ਅਵੀ ਪੈਸੇ ਚਾਹੀਦੇ ਮੈਨੂੰ ਹੁਣੇ ਚਾਹੀਦੇ ਆ 10 ਜਾਂ 10000 ਤਿੰਨ ਦਿਨ ਪਹਿਲਾਂ ਉਹਨੂੰ ਪਾ ਕੇ ਹਟਿਆ ਸੀਗਾ ਉਹ ਪੈਸਾ ਖਾਣ ਵਾਲੀ ਜਨਾਨੀ ਆ ਫਿਰ ਉਹ ਉਸ ਤੋਂ ਬਾਅਦ ਮੈਨੂੰ ਲੜਾਈ ਕੀਤੀ ਇਹਨੇ ਮੇਰੇ ਨਾਲ ਘੁੱਟ ਮਾਰ ਕੀਤੀ ਇਹਨੇ ਮੈਨੂੰ ਕਿੱਚਿਆ ਤੋਇਆ ਤੇ ਮੇਰੇ ਭੈਣ ਭਰਾਵਾਂ ਨੇ ਮੈਨੂੰ ਛਡਾਇਆ ਅਸੀਂ ਕਿਸੇ ਦੇ ਘਰੇ ਜਾ ਕੇ ਆਪਦੀ ਜਾਨ ਬਚਾਈ ਆ ਇਹਨੇ ਬਾਅਦ ਚ ਆ ਕੇ ਮਗਰੋਂ ਚੋਰੀ ਅੱਗ ਲਾਤੀ ਮੇਰੇ ਘਰ ਨੂੰ ਮੇਰਾ ਇਸ ਟਾਈਮ ਮੇਰੇ ਕੋਲ ਕੁਛ ਨਹੀਂਗਾ ਮੇਰੇ ਤਿੰਨ ਬੱਚੇ ਹੀ ਆ ਵੀਰ ਜੀ ਮੇਰੇ ਕੋਲ ਨਾ ਸੌਣ ਨੂੰ ਟਾਈਮ ਪੈਣ ਨੂੰ ਕੁਛ ਇਸ ਤਰ੍ਹਾਂ ਦਾ ਜਿਹੜਾ ਆਸ਼ਕੀ ਦਾ ਭੂਤ ਸਵਾਰ ਸੀ ਇਹਦੇ ਆਸ਼ਕੀ ਦਾ ਆਸ਼ਕੀ ਦਾ ਸਿਰ ਤੇ ਭੂਤ ਸਵਾਰ ਸੀਗਾ ਆਸ਼ਕੀ ਪਿੱਛੇ ਇਹਨੇ ਸਾਰਾ ਕੰਮ ਕੀਤਾ ਇਹ ਹਾਂਜੀ ਘਰ ਹੀ ਫੂਕਤਾ ਹੈ ਕੋਈ ਚਿੰਤਾ ਨਹੀਂ ਕਰਦੀ ਕੋਈ ਇਹਨੂੰ ਘਰ ਚਿੰਤਾ ਨਹੀਂ ਸੀ ਇਹਨੇ ਆਸ਼ਕੀ ਬਦਲੇ ਕੀਤਾ ਸਾਰਾ ਕੁਝ ਮੇਰੀ ਧੀ ਮਟਿਆਰ ਮੈਂ ਤਾਂ ਦਾਜ ਬਣਾਇਆ ਸੀ ਉਹ ਵੀ ਇਹਨੇ ਸਾੜਤਾ ਹੈ ਸਾਰਾ ਤਬਾਹ ਕਰਤਾ ਇਹ ਸ਼ਰਾਬ ਪੀ ਕੇ ਸਾਰਾ ਕੁਝ ਕੀਤਾ ਵੀਰ ਜੀ ਇਹਨੇ ਉਜਨਾਂ ਨਹੀਂ ਪਾਇਆ ਹੈ ਮੰਗੀਆਂ ਦੀ ਪੈਸੇ ਮੰਗੀਆਂ ਨਿਕਲ ਨਹੀਂ ਪਾਇਆ ਹਲਾ ਕੇ ਦੇ ਮੈਨੂੰ ਥਾਂ ਥੱਥਾ ਲੈ ਕੇ ਦੇ ਇੱਥੋਂ ਤੱਕ ਅਸੀਂ ਗਰੀਬ ਘਰਾਂ ਵੀਰ ਜੀ ਕਿੱਥੋਂ ਦੇਈਏ ਕਿੰਦੀ ਕਿਹ ਦੇਰ ਦੇ ਨਜਾਇਜ਼ ਬੰਦ ਸੀ ਮੇਰਾ ਉਹ ਹੋ ਗਿਆ ਸੀ ਵੀਰ ਜੀ ਤੈਨੂੰ 4 ਮਹੀਨੇ ਹੋਏ ਸੀ ਇਸ ਗੱਲ ਨੂੰ ਹਾਂਜੀ ਪੈਸਿਆਂ ਦੀ ਮੰਗ ਕਰਦੀ ਪੈਸਿਆਂ ਦੀ ਮੰਗ ਕਰਦੀ ਸੀ ਕਿ ਮੈਨੂੰ ਪੈਸੇ ਚਾਹੀਦੇ ਮੈਨੂੰ ਮੈਂ ਥਾਂ ਥੱਥਾ ਲੈ ਕੇ ਦੇ ਕਹਿੰਦੀ ਆਉਦੇ ਬੱਚਾ ਨਾਲ ਤੂੰ ਗੱਲਮ ਨਹੀਂ ਕਰਨੀ ਫੋਨ ਤੇ ਨਾ ਤੂੰ ਘਰੇ ਜਾਣਾ ਨਾ ਤੂੰ ਰੋਟੀ ਪਾਣੀ ਖਾਣਾ ਹੁਣ ਇਹ ਉਹ ਜਾ ਇਹਦੇ ਦਿਮਾਗ ਵਿੱਚ ਬਿਠਾਇਆ ਵੀ ਤੇਰੇ ਘਰ ਦੀ ਤੈਨੂੰ ਮਾਰ ਦੂ ਤੂੰ ਘਰੇ ਨਹੀਂ ਜਾਣਾਗਾ ਤੂੰ ਮੇ ਤਵੀਰ ਜੀ ਇਹਨੂੰ ਇਹ ਜਨਾਨੀ ਨੂੰ ਸਭ ਤੋਂ ਸਸਤਾ ਜਾਮਿਲ ਨਹੀਂ ਚਾਹੀਦੀ ਆ ਮੇਰੀ ਹੱਥ ਜੋੜ ਕੇ ਬੇਨਤੀ ਹੈ ਜਨਾਨੀ ਨੇ ਮੇਰਾ ਘਰ ਸਾਰਾ ਜਾ ਰਿਹਾ ਹੈ ਕਿੰਨੇ ਦਾ ਜਿਹੜਾ ਸਮਾਨ ਤੁਹਾਡਾ ਘਰ ਦਾ ਸਣੇ ਸਵਾਹ ਵੀਰ ਜੀ 1.5-2 ਲੱਖ ਦਾ ਮੇਰਾ ਸਮਾਨ ਸੀਗਾ ਮੇਰੇ ਪੇਕਿਆਂ ਨੇ ਮੇਰੇ ਨੇ ਦਿਹਾੜੀਆਂ ਕਰ-ਕਰ ਕੇ ਮੈਨੂੰ ਦਿੱਤਾ ਸੀਗਾ ਮਸਾਂ ਸਾਰੇ ਕੱਪੜੇ ਵੀ ਮੇਰੇ ਹਾਰਸਿਆਲ ਵਾਲੇ ਸਾਰੇ ਸਾੜਕਲੇ ਤਾਣਾ ਤਣ ਦੇ ਕੱਪੜੇ ਵੀ ਉਹ ਵੀ ਸਾਰੇ ਉਹੀ ਰਹਿ ਗਏ ਆ ਕੁਛ ਨਹੀਂ ਗਾ ਮੇਰੀ ਸਰਕਾਰ ਮੂਰੇ ਇਹ ਹੀ ਬੇਨਤੀ ਮੇਰੀ ਮਦਦ ਸਹਾਇਤਾ ਕੀਤੀ ਜਾਵੇ ਮੇਰੇ ਤਿੰਨ ਬੱਚੇ ਮੈਂ ਕਿੱਥੇ ਲੈ ਕੇ ਜਾਊਂਗੀ ਜੀ ਦੇਖੋ ਸਖਤ ਕਾਰਵਾਈ ਹੋਣੀ ਚਾਹੀਦੀ ਹਾਂਜੀ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਦੋਨਾਂ ਤੇ ਹੋਣੀ ਚਾਹੀਦੀ ਇਕੱਲੇ ਤੇ ਨਹੀਂ ਹੁਣ ਨਾਲ ਜਨਾਨੀ ਦਾ ਵੀ ਕੁਟਮਾਰ ਹੋਣੀ ਚਾਹੀਦੀ ਕਿਉਂਕਿ ਇਹਨੇ ਮੇਰਾ ਘਰ ਬਰਬਾਦ ਕੀਤਾ ਹੈ ਜੀ ਇਹਨਾਂ ਨਾਲ ਸਾਰਾ ਹੀ ਮੇਰਾ ਹਾਂਜੀ ਇਸ ਔਰਤ ਨੇ ਹਾਂਜੀ ਪਹਿਲਾਂ ਵਿਆਹੀ ਰੰਡੀ ਆ ਹਾਂਜੀ ਹਾਂਜੀ ਵਿਆਹ ਹੀ ਸੀ ਵੀ ਹੁਣ ਇਹਦੇ ਸਖਤ ਕਾਰਵਾਈ ਹਾਂਜੀ ਸਖਤ ਸਖਤ ਕਾਰਵਾਈ ਕੀਤੀ ਚਾਹੀਦੀ ਹੈ ਜੇ ਤੇ ਵੱਧ ਤੋਂ ਵੱਧ ਕੀ ਨਾਮ ਕੋਲ ਦੀਰਪਾਲ ਘਰ ਜੀ ਦੀਰਪਾਲ ਕਿੱਥੇ ਰਹਿੰਦੇ ਸੀ ਅਸੀਂ ਪ੍ਰੀਤਮ ਸਿੰਘ ਹਾਲੇ ਤੇ ਰਹਿੰਦੇ ਜੀ ਜਿਹੜੀ ਅੱਗ ਲਗਾਈ ਕਿਦਾਂ ਲਗਾਈ ਤੇ ਕਿਉਂ ਲਗਾਈ ਸਾਹਿਬ ਇਹ ਮੇਰੇ ਦਿਓਰ ਨੇ ਅੱਗ ਲਗਾਈ ਆ ਨਜਾਇਜ਼ ਇਹ ਸੰਬੰਧ ਸੀਗੇ ਕਿਸੇ ਔਰਤ ਨਾਲ ਮੇਰੀ ਭੈਣ ਆ ਇਹ ਰੋਕਦੀ ਸੀ ਵੀ ਨਾ ਇਸ ਤਰ੍ਹਾਂ ਕਰ ਉਹ ਇਹਨੂੰ ਕੁੱਟਮਾਰ ਕਰਦਾ ਸੀਗਾ ਤੇ ਅਸੀਂ ਵੀ ਨਹੀਂ ਰੋਕਦੇ ਸੀ ਅਸੀਂ ਕਹਿੰਦੇ ਸੀ ਚਲ ਦੋਨਾਂ ਜੀਆਂ ਦੀ ਆ ਗੱਲ ਵੀ ਤਖੀਰੇ ਵੇ ਇਹਨਾਂ ਨੇ ਕੋਈ ਵੀ ਮੈਨੂੰ ਦੱਸਦੀ ਨਹੀਂ ਸੀ ਮੇਰੀ ਭੈਣ ਫਿਰ ਜਦੋਂ ਉਹਦੇ ਸਿਰ ਤੋਂ ਦੀ ਪਾਣੀ ਲੰਘਿਆ ਉਹਨੇ ਦੱਸਿਆ ਵੀ ਇਹਦੇ ਨਾਲ ਸੰਬੰਧ ਆ ਕਿਸੇ ਜਨਾਨੀ ਦੇ ਤੇ ਉਸ ਕਰਕੇ ਅਸੀਂ ਵੀ ਆਖਿਆ ਚਲ ਕੋਈ ਗੱਲ ਨਹੀਂ ਸਮਝਾਇਆ ਸਾਡੇ ਘਰਦਿਆਂ ਨੇ ਸਾਰਿਆਂ ਨੇ ਕੋਈ ਨਹੀਂ ਤੁਹਾਡੇ ਦੋਨਾਂ ਦੇ ਵਿੱਚ ਆ ਤੁਸੀਂ ਦੋਨੋਂ ਦੇ ਨਵੇੜੋ ਗੱਲ ਇਹਨੇ ਕਿਸੇ ਦੀ ਨਹੀਂ ਸੁਣੀ ਇਹਨੇ ਸ਼ਰਾਬ ਪੀ ਕੇ ਕੁੱਟਮਾਰ ਕਰਦਾ ਸੀ ਇਹ ਉਹ ਜਾ ਕੇ ਕਿਸੇ ਦੇ ਘਰੇ ਲੁਕੀ ਅਸੀਂ ਵੀ ਨਹੀਂ ਆਖਿਆ ਵੀ ਸਾਡੇ ਘਰ ਆ ਜਾਸਿਆ ਕਿ ਸਾਡੇ ਨਾਲ ਗੱਲ ਪਊਗਾ ਸਾਡੇ ਵੀ ਗੱਲ ਪਿੰਦਾ ਉਹ ਸਾਡੇ ਵੀ ਚਿਚਵਾ ਕਰਦਾ ਧੂ ਕਰਦਾ ਘੁਰਦਾ ਮਾਰਦਾ ਹਾਂਜੀ ਸ਼ਰਾਬ ਪਿੰਦਾ ਉਹ ਇਹ ਉਹਦੇ ਕਰਕੇ ਇਹਨੂੰ ਅਸੀਂ ਬਚਾਇਆ ਤੇ ਫਿਰ ਘਰ ਦੇ ਵਿੱਚ ਅੱਗ ਲਾ ਕੇ ਰਾਤ ਨੂੰ ਗਿਆ ਚਲਾ 8 ਵਜੇ ਦੇ 2 ਮਿੰਟ ਤੇ ਨੇ ਅੱਗ ਲਾਈ ਆ ਸਾਨੂੰ ਨਹੀਂ ਪਤਾ ਲੱਗਾ ਪਿਆ ਨੂੰ ਅਸੀਂ ਆਪਦੇ ਘਰ ਵਿੱਚ ਹੀ ਸੀਗੇ ਵੀ ਕਿਤੇ ਅੱਗ ਲੱਗੀ ਸਾਨੂੰ ਗਵਾਂਢੀ ਨਿਕਲੇ ਉਹਨਾਂ ਨੇ ਦੱਸਿਆ ਵੀ ਤੁਹਾਡੇ ਘਰ ਵਿੱਚ ਅੱਗ ਲਾ ਕੇ ਭੱਜ ਗਏ ਹਾਂਜੀ ਇਹਦਾ ਪਰਿਵਾਰ ਪਾਸੇ ਸੀਗਾ ਅਸੀਂ ਹਾਂਜੀ ਹਾਂਜੀ ਜਾਨੀ ਬੰਨੀ ਨੁਕਸਾਨ ਹਾਂਜੀ ਹਾਂਜੀ ਜੇ ਸੁੱਤਾ ਹੁੰਦਾ ਨੁਕਸਾਨ ਹੋ ਜਾਂਦਾ ਕਹਿੰਦਾ ਸੀ ਮੈਂ ਇਹਨਾਂ ਨੂੰ ਮਾਰ ਦੇਣਾ ਇਹਨਾਂ ਉੱਤੇ ਆਹ ਖਾ ਦੇਣਾ ਪੈਟਰੋਲ ਪਾ ਦੇਣਾ ਤਜਾਬ ਪਾ ਦੇਣਾ ਇਦਾਂ ਤੋ ਆਸ਼ਕੀ ਦਾ ਪੁੱਤ ਸਵਾਰ ਸੀ ਜੀ ਉਹਦੇ ਤੇ ਬਸ ਆਸ਼ਕੀ ਦੇ ਵਿੱਚ ਡੁੱਬਿਆ ਐਸੇ ਉਹ ਸੌਰਤ ਨੇ ਆਪਦੇ ਵਿੱਚ ਪਤਾ ਨਹੀਂ ਕਿਹੜੇ ਜਾਲ ਚ ਫਸਾਇਆ ਹੋਇਆ ਔਰਤਾਂ ਦੀ ਹੱਥ ਹਾਂਜੀ ਇਸ ਪਰਿਵਾਰ ਨੂੰ ਚੰਗਾ ਨਹੀਂ ਸਮਝਦਾ ਘਰ ਪਰਿਵਾਰ ਨੂੰ ਚੰਗਾ ਨਹੀਂ ਸਮਝਦਾ ਬੱਚਿਆਂ 'ਤੇ ੱਕੇ ਮਾਰਦਾ ਸੀਗਾ ਕੋਈ ਉਹਨਾਂ ਬਾਰੇ ਸੋਚਦਾ ਹੀ ਨਹੀਂ ਸੀਗਾ ਵੀ ਕੀ ਆ ਉਹ ਇਹੋ ਜਿਹੇ ਬੰਦੇ ਤੇ ਕੋਈ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਕਾਨੂੰਨ ਨੇ ਉਹਦੇ ਤੇ ਕਾਰਵਾਈ ਬਹੁਤ ਸਖਤ ਸਖਤ ਹੋਣੀ ਚਾਹੀਦੀ ਆ ਉਹਨਾਂ ਦੋਨਾਂ ਤੇ ਹੀ ਹਾਂਜੀ ਔਰਤ ਤੇ ਵੀ ਪਰਮਜੀਤ ਤੇ ਵੀ ਤੇ ਕੁਲਦੀਪ ਸਿੰਘ ਤੇ ਵੀ ਨਾਮ ਤੇ ਇੱਕ ਹੀ ਲੱਗਦੇ ਛੋਡੇ ਇਹ ਮੇਰੀ ਬੇਟੀ ਆ ਜੀ ਹਾਂਜੀ ਕਿੰਨੀ ਦਿਨ ਹੋ ਗਏ ਉਹਦੇ ਨਾਲ ਵਿਆਹੀ ਇਹਦੇ ਜੀ ਤਹਾਨੂੰ ਉਹਨਾਂ ਨਾਲ ਜਦਾ ਵੱਡਾ ਬੱਚਾ ਹੀ ਆ ਹਾਂਜੀ ਹਾਂ ਤੇ ਠਾਣਾ 20 20 ਸਾਲ ਹੋ ਗਈ ਜੀ ਕਿਤੇ ਨਾਲ ਵੇਚੀ ਸੀ ਕਿੱਥੇ ਵੇਚੀ ਕਲਦੀਪ ਸਿੰਘ ਨਾਲ ਜੀ ਕਿੱਥੇ ਵੇਚੀ ਸੀ ਰੀਤ ਮਾਲੀਆਲੀ ਜੀ ਹਾਂਜੀ ਕੀ ਉਹ ਤੱਕ ਪਰੇਸ਼ਾਨ ਕਰਦਾ ਸੀ ਉਹ ਪਹਿਲਾਂ ਤੱਕ ਪਰੇਸ਼ਾਨ ਜਿਹੜਾ ਲੜਕੀ ਤੁਹਾਡੀ ਨੇ ਕਰਦਾ ਕੀ ਕਰਦਾ ਕੀ ਕਰਦਾ ਅਹੀਂ ਕੁੱਟਮਾਰ ਕਰਦਾ ਸੀ ਜੀ ਪਹਿਲਾਂ ਸੀ ਵੀ ਆਉਂਦੇ ਸੀ ਸਮਝਾ ਜਾਂਦੇ ਸੀ ਚਲੋ ਵੀ ਸਮਝ ਜਾਂਦਾ ਸੀ ਲੈ ਵੀ ਆਉਂਦਾ ਸੀ ਐਗ ਤੇ ਮਾੜੀ ਜਨਾਨੀ ਆਸ਼ਕੀ ਦੇ ਵਿੱਚ ਇਹਨੇ ਮੇਰੀ ਤੀਜੀ ਕੁੱਟ ਮਾਰ ਵੀ ਬਹੁਤ ਕੀਤੀ ਖਿਚਿਆ ਤੋਂ ਹੀ ਬਹੁਤ ਕੀਤੀ ਸਾਨੂੰ ਪਤਾ ਲੱਗਿਆ ਅਸੀਂ ਦੂਜੇ ਦਿਨ 아이 ਬਹੁਤ ਤੰਗ ਕੀਤਾ ਇਹਨੇ ਪਹਿਲਾਂ ਤਾਂ ਅਸੀਂ ਮਹਿਸੂਸ ਨਹੀਂ ਕੀਤਾ ਜਦੋਂ ਹੁਣ ਅੱਗ ਲਾਤੀ ਸਾਨੂੰ ਇਸ ਗੱਲ ਦੀ ਮਹਿਸੂਸ ਹੋਈ ਤੀਜੀ ਵੇਰ ਅੱਗ ਲਾਈ ਹਾਂਜੀ ਘਰ ਦਾ ਸਮਾਨ ਤੋਗਦਾ ਸਾਰਾ ਆਸ਼ਕੀ ਤੇ ਹੋਰ ਬਾਗੇ ਸਤਕਾਰ ਬਾਈ ਜੀ ਅ ਸਖਤ ਕਾਰਵਾਈ ਕੀਤੀ ਜਾਵੇ ਦੋਹਾਂ ਜਣਿਆਂ ਤੇ ਪਰਮਜੀਤ ਕੌਰ ਤੇ ਆ ਉਹ ਆ ਔਰਤ ਤੇ ਵੀ ਹੋਣੀ ਚਾਹੀਦੀ ਇਹਦੀ ਸ਼ਾਇ ਹੈ ਹਾਂ ਇਹਦੀ ਸ਼ਾਇ ਹੈ ਗੱਲਾਂ ਕਹਿੰਦੀ ਸੀਗੀ ਵੀ ਅੱਗ ਲਾ ਕੇ ਤੂੰ ਮੁੜਿਆ ਘਰੋਂ ਰੋਟੀ ਨਹੀਂ ਖਾਣੀ ਪਾਣੀ ਨਹੀਂ ਖਾਣਾ ਆਵਦੀ ਔਰਤ ਦੇ ਮੰਜੇ ਤੇ ਨਹੀਂ ਬਹਿਣਾ ਰਾਤ ਨਹੀਂ ਕੱਟਣੀ ਐ ਜਿਹੜੀਆਂ ਗੱਲਾਂ ਮਗਰ ਫੋਨ ਆਉਂਦੇ ਰਹੇ ਕਿ ਮਸਲਾ ਆ ਹੀ ਅੱਗ ਨਾਲ ਕੀ ਮਸਲਾ ਸਾਡੇ ਕੋਲ ਇੱਕ ਕਰਮਜੀਤ कौर ਨਾਮ ਦੀ ਲੇਡੀ ਪ੍ਰੀਤਵੰਦ ਅਹਿਲੀ ਦੇ ਆਈ ਹੈ। ਉਹਨੇ ਕੰਪਲੇਂਟ ਕੀਤੀ ਕਿ ਉਹਦਾ ਘਰ ਵਾਲਾ ਜਿਹੜਾ ਕੁਲਦੀਪ ਸਿੰਘ ਪੁੱਤਰ ਅਜੀਤ ਸਿੰਘ ਇਹਦੀ 40 ਸਾਲ ਉਮਰ ਹੈ। ਉਹ ਉਹਦੇ ਕਿਸੇ ਔਰਤ ਨਾਲ ਸੰਬੰਧ ਸੀ ਇਹਦੀ ਘਰ ਲਈ ਇਸੇ ਗੱਲ ਤੋਂ ਪੁਲਿਸ ਕਰਦੀ ਸੀ। ਇਹ 13 ਚੱਲ ਦੀ ਰਾਤ ਨੂੰ 9:30 ਵਜੇ ਉਹ ਘਰੋਂ ਡਰਦੇ ਹੋਏ ਪਾਸੇ ਚਲੇ ਗਏ ਵੀ ਕੁੱਟ ਮਾਰਨਾ ਕਰਨੇ। ਇਹਨੇ ਘਰ ਆਪਣੇ ਘਰ ਨੂੰ ਹੀ ਅਗਲਾ। ਕਾਫੀ ਸਾਰਾ ਜਿਹੜਾ ਸਮਾਨ ਦਾ ਸੜ ਗਿਆ। ਅਸੀਂ ਉਹਦੀ ਜਿਹੜੀ ਲੇਡੀ ਹੈ ਕਰਮਜੀਤ ਕਰੋੜੀ ਸਟੇਟਮੈਂਟ ਤੇ ਇਹਦੇ ਕੁਲਦੀਪ ਸਿੰਘ ਦੇ ਖਿਲਾਫ ਐਫਆਰ ਨੰਬਰ 58 ਦਰਜ ਕੀਤੀ ਹੈ ਇਹਨੂੰ ਅਸੀਂ ਰੈਸਟ ਕਰਨਾ ਹੈ ਹਾਂਜੀ ਫਿਰ ਲਾਲ ਤੋਂ ਤੀਜਾ ਜੀ